ਬਾਊ, ਕੀ ਨਾਂ ਤੁਹਾਡਾ? ਕੀ ਨਾਂ ਤੇਰਾ?
ਮੇਰਾ ਨਾਮ ਸੁਖਵਿੰਦਰ ਜੀ।
ਸੁਖਵਿੰਦਰ ਮਸੀਹ।
ਹਾਂ।
ਕੀ ਗੱਲ ਕੀ ਹੋਈ ਹੈ ਭਲਾ?
ਇੱਥੇ ਗਾਲਾਂ ਗੁਲਾ ਕਰਦੇ, ਇੱਟਾਂ ਰੋੜੇ ਚ ਲਾਏ। ਇੱਟ ਉਹਦੇ ਮੇਰੇ ਭਰਾ ਦੇ ਜਿਹੜਾ ਜਿਹਦੀ ਦਰਦ ਹੋਈ ਹੈ ਨਾ, ਰਾਜਨ ਦੀ, ਉਹਦੇ ਇੱਥੇ ਵੱਜੀ ਸਿਰ 'ਚ।
ਹਾਂ। ਹਾਂ। ਅੱਛਾ।
ਤੇ ਡੈਡੀ ਦੇ ਇੱਥੇ ਸਿਰ 'ਚ ਰੋੜਾ ਵੱਜਾ।
ਅੱਛਾ।
ਡੈਡੀ ਵੀ ਸੀਰੀਅਸ ਆ, ਗੁਰਦਾਸਪੁਰ ਲੈ ਗਏ ਆ।
ਇਹ ਕੀ ਨਾਮ ਮੁੰਡੇ ਦਾ, ਕੀ ਨਾਮ ਆ ਜਿਹੜਾ?
ਹਾਂਜੀ।
ਰਾਜਨ?
ਹਾਂਜੀ, ਰਾਜਨ ਹੀ ਜਿਹਦੀ ਦਰਦ ਹੋ ਗਈ ਆ।
ਉਹਦੇ ਪਿਓ ਦਾ ਕੀ ਨਾਮ ਆ?
ਬਲਵਿੰਦਰ ਸਿੰਘ।
ਬਲਵਿੰਦਰ। ਕਿੰਨੀ ਕੁ ਉਮਰ ਸੀਗੀ ਉਹਦੀ?
ਭਰਾ ਮੇਰੇ ਦੀ ਬਾਈ ਸਾਲ।
ਬਾਈ ਸਾਲ। ਵਿਆਹ ਸੀਗਾ ਕਿ ਕੁਆਰਾ ਸੀਗਾ?
ਇੱਕ ਵਾਰ ਹੀ ਅਜੇ।
ਅੱਛਾ।
ਹਾਂਜੀ।
ਕੀ ਕੰਮ ਕੀ ਕਰਦਾ ਸੀਗਾ?
ਕੰਮ ਹੀ ਕਰਦੇ ਆ, ਕਮਰੇ ਕੁਮਰੇ ਢੋਨੇ ਲੋਕਾਂ ਦੇ ਪੁਰਾਣੇ।
ਅੱਛਾ, ਤੇ ਝਗੜਾ ਕਿਹੜੀ ਗੱਲ ਤੋਂ ਹੋਇਆ ਵਾ?
ਤੇ ਉਹੀ ਗਾਲਾਂ ਗੁਲਾਂ ਕੱਢਦੇ, ਹੋਰ ਤੇ ਨਹੀਂ ਗੱਲ ਹੋਈ।
ਕਿਹਨਾਂ ਨਾਲ ਝਗੜਾ ਹੋਇਆ ਵਾ?
ਰਵੀ ਦੇ ਨਿਆਣਿਆਂ ਨਾਲ, ਭੋਲਾ ਤੇ ਮੋਟਾ।
ਨਹੀਂ, ਉਹਦਾ ਨਾਂ ਕੀ ਸੀਗਾ ਜਿਹੜਾ ਆਇਆ ਮੁੰਡਾ ਜਿਹਦੇ ਨਾਲ ਝਗੜਾ ਹੋਇਆ ਵਾ?
ਰੋਹਿਤ ਤੇ ਰਾਹੁਲ।
ਰਵੀ?
ਨਹੀਂ, ਰਵੀ ਉਹਦਾ ਪਿਓ ਆ।
ਰਵੀ ਦੇ ਮੁੰਡੇ ਆ ਮੋਟੇ ਹਣੀ, ਰਾਜ ਦੇ ਮੁੰਡੇ।
ਅੱਛਾ।
ਰਾਜ ਵਿੱਚ ਹੀ ਕਹਿੰਦੇ ਤੂੰ ਨਹੀਂ ਮਰ ਜਾਣਾ, ਪਿੱਟਦੀ ਇੱਥੇ।
ਅੱਛਾ ਅੱਛਾ। ਨਹੀਂ, ਇਹਦੇ ਘਰੇ ਆਣ ਕੇ ਲੜੇ ਤੁਹਾਡੇ?
ਘਰ ਪਏ ਜੀ ਆ ਗਿਆ ਸਾਡੇ। ਹਾਂਜੀ ਹਾਂਜੀ, ਘਰ ਪਏ ਸਾਡੇ ਆ ਗਏ।
ਹਾਂਜੀ, ਘਰੇ ਪਏ ਆ।
ਅੱਛਾ। ਨਹੀਂ, ਕਿਸੇ ਗੱਲ ਤੋਂ ਝਗੜਾ ਤੇ ਹੋਣਾ ਹੀ ਹੈ ਨਾ।
ਕੋਈ ਗੱਲ ਤਾਂ ਨਹੀਂ ਹੈ ਜੀ, ਅਸੀਂ ਇਹਨਾਂ ਨੂੰ ਖਵਾਈਦਾ ਨਹੀਂ।
ਹੋਰ ਗੱਲ ਕੋਈ ਨਹੀਂ, ਇਹੋ ਗੱਲ ਬਸ ਗਾਲਾਂ ਕੱਢਦੇ ਹੀ ਆ ਕੇ ਘਰ ਗਏ।
ਸਾਡੇ ਘਰ ਦੇ ਗਾੜੀ ਆ ਕੇ ਤੇ ਗਾਲਾਂ ਕੱਢਣ ਦਿਆ ਸਵੇਰੇ ਸਵੇਰੇ।
ਅੱਛਾ।
ਹਾਂਜੀ।
ਤੇ ਕਿੰਨੇ ਜਾਣੇ ਸੀ ਉਹ?
ਦੋ ਜਣੇ ਆਏ।
ਤੇ ਕਾਹਦੇ ਨਾਲ ਮਾਰੇ ਉਹਨਾਂ ਉਹ?
ਰੋੜੇ ਮਾਰਿਆ ਉਹਨਾਂ ਨੇ।
ਇੱਟ ਮਾਰੀ, ਸਿਰ 'ਚ ਵੱਜੀ।
ਅੱਛਾ ਅੱਛਾ, ਠੀਕ।
ਸਿਰ 'ਚ ਵੱਜੀ ਇੱਥੇ ਪਿੱਛੇ।
ਹਾਂਜੀ ਸਰ ਜੀ, ਜੋ ਅੱਜ ਮਰਡਰ ਹੋਇਆ ਉਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਸਾਨੂੰ ਨਾ ਇੱਕ ਸਵੇਰੇ ਕਾਲ ਆਈ ਹੈ ਕਿ ਲੜਾਈ ਝਗੜਾ ਹੋਇਆ ਦੋ ਆਪਸ 'ਚ ਜਿਹੜੇ ਗੁਆਂਢੀ ਹੈ, ਰਾਜਨ ਮਸੀਹ ਤੇ ਬਲਵਿੰਦਰ ਮਸੀਹ, ਉਹਨਾਂ ਦਾ ਝਗੜਾ ਰੋਹਿਤ ਤੇ ਰਾਹੁਲ ਦੇ ਨਾਲ ਹੋਇਆ ਵਾ। ਦੋਵੇਂ ਆਪਸ 'ਚ ਗੁਆਂਢੀ ਹੈਗੇ ਆ ਤੇ ਇਦਾਂ ਦੇ ਇੱਟਾਂ ਰੋੜੇ ਮਾਰੇ ਮਾਰੇ ਆ, ਜਿਸ ਕਰਕੇ ਜਿਹੜਾ ਰਾਜਨ ਮਸੀਹ ਤੇ ਬਲਵਿੰਦਰ ਮਸੀਹ ਦੇ ਸੱਟਾਂ ਲੱਗਣ ਕਰਕੇ ਉਹਨਾਂ ਨੂੰ ਸਿਵਲ ਹਸਪੀਟਲ ਕਾਨੂੰਨਾਂ ਦਾਖਲ ਕਰਾਇਆ ਗਿਆ ਤੇ ਜਿਸ ਤੇ ਆਪਾਂ ਮੌਕੇ ਤੇ ਜਾ ਕੇ ਡਾਕਟਰ ਸਾਹਿਬ ਨੇ ਦੱਸਿਆ ਕਿ ਰਾਜਨ ਮਸੀਹ ਦੀ ਅਹ, ਮ੍ਰਿਤਕ ਘੋਸ਼ਿਤ ਕੀਤਾ ਗਿਆ ਤੇ ਬਲਵਿੰਦਰ ਮਸੀਹ ਦੇ ਜ਼ਿਆਦਾ ਸੱਟਾਂ ਲੱਗਣ ਕਰਕੇ ਇਸ ਨੂੰ ਰੈਫਰ ਕੀਤਾ ਗਿਆ ਜੀ ਸਿਵਲ ਹਸਪੀਟਲ ਗੁਰਦਾਸਪੁਰ। ਤੇ ਦੋਵਾਂ ਦਾ ਆਪਸ 'ਚ ਅਹ, ਵਜ੍ਹਾ ਰੰਜਿਸ਼ ਸੀ ਕਿ ਕੋਈ ਪੈਸੇ ਦਾ ਲੈਣ ਦੇਣ ਹੈਗਾ ਸੀ ਇਹਨਾਂ ਦਾ।
ਕਿੰਨੇ ਕੁ ਪੈਸੇ ਦੇ ਸੀ?
ਪੈਸੇ ਪੰਜ ਸੌ ਰੁਪਏ ਦੀ ਕਹਿੰਦੇ ਕਿ ਲੈਣ ਦੇਣ ਹੈਗਾ ਸੀ ਇਹਨਾਂ ਦਾ।
ਠੀਕ ਹੈ।
ਹਾਂਜੀ, ਤੇ ਆਪਾਂ ਅਹ, ਮਤਲਬ ਇਹਨਾਂ ਤੇ ਐਫ ਆਈ ਆਰ ਲਾਂਚ ਕਰਤੀ ਹੈ ਤੇ ਬਾਕੀ ਜਿਹੜਾ ਮ੍ਰਿਤਕ ਹੈ ਉਹਦੀ ਆਪਾਂ ਹੁਣ ਪੋਸਟਮਾਰਟਮ ਕਰਾ ਰਹੇ ਹਾਂ।
ਤੇ ਕਿਹਦੇ ਕਿਹਦੇ ਤੇ ਤੁਸੀਂ ਪਰਚਾ ਦਰਜ?
ਹਾਂਜੀ, ਇੱਕ ਰੋਹਿਤ ਮਸੀਹ ਹੈ, ਰਾਹੁਲ ਮਸੀਹ ਹੈ ਤੇ ਇੱਕ ਇਹਨਾਂ ਦੀ ਮਾਤਾ ਵਾ।
ਠੀਕ ਹੈ।
ਹਾਂਜੀ।
ਕਿਹੜੀ ਕਿਹੜੀ ਧਾਰਾ ਲੱਗੀ?
ਇਹ 'ਚ ਨਵਾਂ ਜਿਹੜਾ ਕਾਨੂੰਨ ਬਣਿਆ ਜੀ ਇੱਕ ਸੌ ਤਿੰਨ ਬੀ ਐਨ ਐਸ।
Thank you.